ਸਤਿ ਸ਼੍ਰੀ ਅਕਾਲ, DainikSavera TV ਨਾਲ ਜੁੜੇ ਤੁਸੀਂ, ਮੈਂ ਹਾਂ ਪ੍ਰਿਆਂਸ਼ੂ। ਕੁਝ ਲੋਕਾਂ ਨੂੰ ਤਰੱਕੀ ਬਹੁਤ ਆਸਾਨੀ ਦੇ ਨਾਲ ਮਿਲ ਤੇ ਜਾਂਦੀ ਹੈ, ਲੇਕਿਨ ਇਹ ਤਰੱਕੀ ਆਸਾਨੀ ਨਾਲ ਹਜ਼ਮ ਨਹੀਂ ਹੋ ਪਾਉਂਦੀ। ਇਸ ਕਹਾਣੀ ਦਾ ਜੋ ਹੈ ਸਿੱਖਿਆ ਸਾਨੂੰ ਦਿੰਦੀ ਹੈ ਮੋਗਾ ਦਾ ਇਹ ਘਟਨਾ, ਜਿਸ ਵਿੱਚ ਇੱਕ IRB ਵਿਭਾਗ ਦੇ ਵਿੱਚ ਤੈਨਾਤ ਪੁਲਿਸ ਮੁਲਾਜ਼ਮ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਰਹਿ ਕੇ ਮੋਟਰਸਾਈਕਲ ਤੇ ਫੋਨ ਚੋਰੀ ਕਰਨ ਦਾ ਕੰਮ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਹੈ ਮੋਗਾ ਦੇ ਪਿੰਡ ਦੋਦਰ ਸ਼ਰਕੀ ਦਾ, ਜਿੱਥੇ ਕਿ ਪੰਜਾਬ ਪੁਲਿਸ ਦੇ IRB ਵਿਭਾਗ 'ਚ ਇੱਕ ਨੌਜਵਾਨ ਨੂੰ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਨੌਕਰੀ ਤੇ ਮਿਲ ਗਈ, ਲੇਕਿਨ ਉਸ ਨੌਕਰੀ ਤੇ ਗੈਰ ਹਾਜ਼ਰ ਰਹਿੰਦਿਆਂ ਹੋਇਆ ਉਹ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਰਾਹਗੀਰਾਂ ਦਾ ਮੋਟਰਸਾਈਕਲ ਅਤੇ ਨਾਲ ਹੀ ਨਾਲ ਉਸਦੇ ਮੋਬਾਈਲ ਫੋਨ ਲੁੱਟਣ ਦਾ ਕਾਰੋਬਾਰ ਕਰ ਰਿਹਾ ਸੀ। ਜਦ ਇਸ ਦੇ ਬਾਰੇ ਵਿਭਾਗ ਦੇ ਆਲਾ ਅਧਿਕਾਰੀਆਂ ਨੂੰ ਪਤਾ ਲੱਗਾ ਤੇ ਵਕਤ ਰਹਿੰਦਿਆਂ ਉਸ ਦੇ ਉੱਤੇ ਕਾਰਵਾਈ ਕੀਤੀ ਗਈ ਤੇ ਹੁਣ ਉਸ ਨੂੰ ਆਪਣੇ 4 ਸਾਥੀਆਂ ਦੇ ਨਾਲ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਇਹਨਾਂ ਕੋਲੋਂ 2 ਮੋਟਰਸਾਈਕਲ ਤੇ 4 ਮੋਬਾਈਲ ਫੋਨ ਵੀ ਬਰਾਮਦ ਹੋਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ DSP Anwar Ali ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੂਰਾ ਮਾਮਲਾ ਜੋ ਹੈ ਉਹ ਦੱਸਿਆ ਗਿਆ ਹੈ। ਤਾਂ ਹੁਣ ਸਿੱਧਾ ਲੈ ਚੱਲਦੇ ਹਾਂ DSP Anwar Ali ਦੀ ਪ੍ਰੈਸ ਕਾਨਫਰੰਸ ਵੱਲ।
ਸ੍ਰੀ ਅਜੇ ਗਾਂਧੀ SSP ਸਾਹਿਬ ਮੋਗਾ ਦੀ ਅਗਵਾਈ ਹੇਠ ਕੰਮ ਕਰਦਿਆਂ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਮਿਤੀ 27/12/24 ਨੂੰ ਚੌਂਕੀ ਇੰਚਾਰਜ ਲੋਪੋਂ ਜਸਵੰਤ ਸਿੰਘ ਨੂੰ ਗਸ਼ਤ ਦੌਰਾਨ ਇਤਲਾਹ ਮਿਲੀ ਕਿ ਗੁਰਮੁਖ ਸਿੰਘ, ਹਰਵਿੰਦਰ ਸਿੰਘ, ਕੁਲਦੀਪ ਸਿੰਘ, ਹਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਵਾਸੀਆਂ ਦੌਧਰ ਸਰਕੀ, ਜੋ ਰਾਹਗੀਰਾਂ ਤੋਂ ਮੋਟਰਸਾਈਕਲ ਤੇ ਮੋਬਾਈਲ ਖੋਹਣ ਦੇ ਆਦੀ ਹਨ, ਜਿਨ੍ਹਾਂ ਨੂੰ ਇਤਲਾਹ ਮਿਲਣ ਤੇ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ 2 ਮੋਟਰਸਾਈਕਲ ਤੇ 4 ਮੋਬਾਈਲ ਬਰਾਮਦ ਕੀਤੇ ਨੇ ਇਹਨਾਂ ਪਾਸੋਂ। ਇਹਨਾਂ ਵਿੱਚੋਂ ਜਿਹੜਾ ਕਮਲਪ੍ਰੀਤ ਸਿੰਘ ਕੇਪੀ ਹੈ, ਇਹ IRB ਦੇ ਵਿੱਚ ਨੌਕਰੀ ਕਰਦਾ ਤੇ ਇਹਦੀ ਜਿਹੜੀ ਪੋਸਟਿੰਗ ਤੇ ਹੁਣ ਬਠਿੰਡਾ ਜੇਲ੍ਹ ਦੇ ਵਿੱਚ ਸੀਗੇ, 2 ਮਹੀਨਿਆਂ ਤੋਂ ਐਬਸੈਂਟ ਚੱਲਦਾ ਸੀ। ਜਿਹੜਾ ਇਹ ਆਪਣੇ ਇਹਨਾਂ ਨਾਲ ਰਲ ਕੇ ਆ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤੇ ਜਿਹੜਾ ਇਹ ਰਿਕਵਰੀ ਹੋਈ ਹੈ, ਇੱਕ ਸਾਡਾ 125/24 ਮੁਕੱਦਮਾ ਹੈ, ਉਹਦੇ 'ਚ ਮੁਕੱਦਮਾ ਆਪਣੇ ਮੋਟਰਸਾਈਕਲ ਬਰਾਮਦ ਹੋਇਆ, ਇਹ ਟਰੇਸ ਹੋਇਆ ਸਾਡਾ ਮੁਕੱਦਮਾ। ਤੇ ਇੱਕ ਇਹਨੇ ਜਿਹੜੇ ਆਪਣੇ ਮੋਬਾਈਲ ਚੋਰੀ ਕੀਤੇ ਨੇ, ਇਹ ਜਗਰਾਉਂ ਦੇ ਏਰੀਏ ਦੇ ਵਿੱਚੋਂ ਕਰੇ ਨੇ, 4 ਵੱਖ-ਵੱਖ ਜਗ੍ਹਾ ਤੋਂ। ਇਹਨਾਂ ਦਾ ਆਪਣੇ ਅਦਾਲਤ ਪੇਸ਼ ਕੀਤੇ ਸੀ, ਜਿਹੜਾ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਸਾਨੂੰ ਤੇ ਰਿਮਾਂਡ ਦੌਰਾਨ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ। ਸ੍ਰੀ ਅਜੇ ਗਾਂਧੀ SSP ਸਾਹਿਬ ਮੋਗਾ ਦੀ ਅਗਵਾਈ ਹੇਠ ਕੰਮ ਕਰਦਿਆਂ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਮਿਤੀ 27/12/24 ਨੂੰ ਚੌਂਕੀ ਇੰਚਾਰਜ ਲੋਪੋਂ ਜਸਵੰਤ ਸਿੰਘ ਨੂੰ ਗਸ਼ਤ ਦੌਰਾਨ ਇਤਲਾਹ ਮਿਲੀ ਕਿ ਗੁਰਮੁਖ ਸਿੰਘ, ਹਰਵਿੰਦਰ ਸਿੰਘ, ਕੁਲਦੀਪ ਸਿੰਘ, ਹਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਵਾਸੀਆਂ ਦੌਧਰ ਸਰਕੀ, ਜੋ ਰਾਹਗੀਰਾਂ ਤੋਂ ਮੋਟਰਸਾਈਕਲ ਤੇ ਮੋਬਾਈਲ ਖੋਹਣ ਦੇ ਆਦੀ ਹਨ, ਜਿਨ੍ਹਾਂ ਨੂੰ ਇਤਲਾਹ ਮਿਲਣ ਤੇ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਤੇ ਚਾਰ ਮੋਬਾਈਲ ਬਰਾਮਦ ਕੀਤੇ ਨੇ ਇਹਨਾਂ ਪਾਸੋਂ। ਇਹਨਾਂ ਵਿੱਚੋਂ ਜਿਹੜਾ ਕਮਲਪ੍ਰੀਤ ਸਿੰਘ ਕੇਪੀ ਹੈ, ਇਹ IRB ਦੇ ਵਿੱਚ ਨੌਕਰੀ ਕਰਦਾ ਹੈ ਤੇ ਇਹਦੀ ਜਿਹੜੀ ਪੋਸਟਿੰਗ ਤੇ ਹੁਣ ਬਠਿੰਡਾ ਜੇਲ੍ਹ ਦੇ ਵਿੱਚ ਸੀਗੇ, 2 ਮਹੀਨਿਆਂ ਤੋਂ ਐਬਸੈਂਟ ਚੱਲਦਾ ਸੀ। ਜਿਹੜਾ ਇਹ ਆਪਣੇ ਇਹਨਾਂ ਨਾਲ ਰਲ ਕੇ ਆ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਤੇ ਜਿਹੜਾ ਇਹ ਰਿਕਵਰੀ ਹੋਈ ਹੈ, ਇੱਕ ਸਾਡਾ 125/24 ਮੁਕੱਦਮਾ ਹੈ, ਉਹਦੇ 'ਚ ਮੁਕੱਦਮਾ ਆਪਣੇ ਮੋਟਰਸਾਈਕਲ ਬਰਾਮਦ ਹੋਇਆ, ਇਹ ਟਰੇਸ ਹੋਇਆ ਸਾਡਾ ਮੁਕੱਦਮਾ। ਤੇ ਇੱਕ ਇਹਨੇ ਜਿਹੜੇ ਆਪਣੇ ਮੋਬਾਈਲ ਚੋਰੀ।